ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ ਨਵੇਂ vlog 'ਚ। ਗੱਲਬਾਤ ਕਰਦੇ ਹਾਂ ਜੱਟ ਜ਼ਿਮੀਂਦਾਰ ਜਿਹੜੇ ਖੇਤੀ ਕਰਦੇ ਆ, ਜੈਨੂਅਨ ਖੇਤੀ ਕਰਦੇ ਆ, ਉਹਨਾਂ ਬਾਰੇ। ਇੱਕ ਖੇਤੀ ਅੱਜ ਕੱਲ੍ਹ ਇੰਸਟਾਗ੍ਰਾਮ, ਫੇਸਬੁੱਕ 'ਤੇ ਹੋ ਰਹੀ ਹੈ ਰੀਲਾਂ 'ਚ ਵੀ ਤੇਰਾ ਖਣੀ ਕੀ ਕੀਤਾ, ਤੇਰਾ ਧੋਖਾ ਖਣੀ ਮੈਂ ਟਰੈਕਟਰ ਥੱਲੇ ਰਗੜਤਾ ਖਣੀ ਕਿਵੇਂ ਜੇ, ਇਹੋ ਜਿਹੀਆਂ ਸਟੋਰੀਆਂ, ਇਹੋ ਜਿਹੇ ਗਾਣੇ ਲਾ ਲੂ ਕੇ ਅਤੇ ਅੱਜ ਕੱਲ੍ਹ ਦੀ ਮੰਡੀਰ ਮੋਡੀਫਾਈ ਟਰੈਕਟਰਾਂ 'ਤੇ ਖੇਤੀ ਕਰਦੀ ਆ। ਬਸ ਚਾਰ ਕੁ ਗੇੜੇ ਦਿੱਤੇ ਅਤੇ ਉਹਨੂੰ ਕਹਿ ਦਿੰਦੇ ਆ ਵੀ ਅਸੀਂ ਖੇਤੀ ਕਰੀ ਜਾਂਦੇ ਹਾਂ ਅਤੇ ਤੇਰਾ ਧੋਖਾ ਵੀ ਅਸੀਂ ਖੇਤੀ 'ਚ ਹੀ ਰਗੜ ਦੇਣਾ, ਇੱਦਾਂ ਦੀਆਂ ਗੱਲਾਂ ਕਰਦੇ ਆ। ਪਰ ਜਿਹੜੀ ਰੀਅਲ farming ਆ ਜਾਂ ਰੀਅਲ ਖੇਤੀ ਆ, ਉਹ ਇਸ ਚੀਜ਼ ਤੋਂ ਰੀਲ ਤੋਂ ਰੀਅਲ ਬਹੁਤ ਦੂਰ ਆ। ਆਹ ਰੀਅਲ। ਤੜਕੇ ਸਾਡੀ ਵਾਰੀ ਆ 3, 3:30 ਵਜੇ ਅਤੇ ਹੁਣ ਅਸੀਂ ਲੱਗੇ ਪਏ ਹਾਂ ਖਾਲਾ ਪੱਟਣ, ਬਣਾਈ ਜਾਂਦੇ ਹਾਂ। ਜੇ ਨਾ ਬਣਾਵਾਂਗੇ ਤਾਂ ਪਾਣੀ ਨਹੀਂ ਲੱਗਣਾ। ਰੀਅਲ ਖੇਤੀ 'ਚ ਖਾਲੇ ਵੀ ਬਣਾਉਣੇ ਪੈਂਦੇ ਆ, ਵੱਟਾਂ ਵੀ ਘੜਨੀਆਂ ਪੈਂਦੀਆਂ। ਜਦੋਂ ਝੋਨਾ ਵਿਰਲਾ ਹੋ ਜੇ, ਮਰ ਜੇ, ਉਹ 'ਚ ਚੋਪੇ, ਮਤਲਬ ਉਹ 'ਚ ਡੱਕੇ ਵੀ ਲਾਉਣੇ ਪੈਂਦੇ ਆ, ਸਪਰੇਆਂ ਵੀ ਕਰਨੀਆਂ ਪੈਂਦੀਆਂ, ਰੇਹਾਂ ਸਪਰੇਆਂ ਹੱਥਾਂ ਪੈਰਾਂ 'ਤੇ ਲੱਗ ਜਾਂਦੀਆਂ, ਰਿਐਕਸ਼ਨ ਹੁੰਦੀਆਂ, ਉਹ ਤੋਂ ਵੀ ਬਚਣਾ ਪੈਂਦਾ। ਉਹਨੂੰ ਕਹਿੰਦੇ ਆ ਰੀਅਲ ਖੇਤੀ। ਇਕੱਲੀ ਟਰੈਕਟਰ ਚਲਾ ਕੇ ਚਾਰ ਰੀਲਾਂ ਪਾ ਕੇ ਰੀਅਲ ਖੇਤੀ ਨਹੀਂ ਹੁੰਦੀ। ਪਤਾ ਨਹੀਂ ਇਹ ਕਿਹੜੇ ਜੱਟ ਆਏ ਆ ਵੀ ਜਿਹੜੇ ਇਕੱਲੇ ਟਰੈਕਟਰ ਨਾਲ ਹੀ ਖੇਤੀ ਕਰਦੇ ਆ। ਘਾਟੇ ਵੀ ਜਰਨੇ ਪੈਂਦੇ ਆ, ਮੌਸਮਾਂ ਦੀਆਂ ਮਾਰਾਂ ਵੀ ਝੱਲਣੀਆਂ ਪੈਂਦੀਆਂ। ਰਾਤ ਨੂੰ ਕਦੇ 12 ਵਜੇ ਵਾਰੀ ਆਉਂਦੀ ਹੈ ਕਿਸੇ ਸਾਲ, ਕਿਸੇ ਸਾਲ 2 ਵਜੇ ਆਉਂਦੀ ਹੈ, ਕਦੇ ਕਿਸੇ ਸਾਲ ਕਿਵੇਂ, ਕਦੇ ਕਿਸੇ ਸਾਲ ਕਿਵੇਂ। ਆੜ੍ਹਤੀਏ ਤੋਂ ਵੀ ਸੁਣਨੀਆਂ ਪੈਂਦੀਆਂ 70 ਗੱਲਾਂ, ਫੇਰ ਖੇਤੀ ਹੁੰਦੀ ਆ। ਟਰਾਂਸਫਾਰਮਾਂ ਦੇ ਤੇਲ ਨਿਕਲਦੇ, ਉਹ ਵੀ ਪਵਾਉਣੇ ਪੈਂਦੇ ਆ। ਕੁੰਡੀਆਂ ਵੀ ਲਾਉਣੀਆਂ ਪੈਂਦੀਆਂ ਨਜਾਇਜ਼ ਤਰੀਕੇ ਨਾਲ। ਨਜਾਇਜ਼ ਜਾਇਜ਼ ਸਾਰੇ ਕੰਮ ਜ਼ਿਮੀਂਦਾਰ ਨੂੰ ਕਰਨੇ ਪੈਂਦੇ, ਫੇਰ ਖੇਤੀਆਂ ਹੁੰਦੀਆਂ। ਅਤੇ ਜਿਹੜੇ ਰੀਲਾਂ 'ਚ ਖੇਤੀ ਕਰਦੇ ਆ, ਉਹ ਜ਼ਿਮੀਂਦਾਰ ਨਹੀਂ ਗੇ। ਅਤੇ ਕੋਈ ਬੱਬਰ ਸ਼ੇਰ ਜਿਹੜਾ ਜ਼ਮੀਨ ਠੇਕੇ 'ਤੇ ਦਿੰਦਾ ਅਤੇ ਕਹਿੰਦਾ ਵੀ ਇਹਨੂੰ ਬਚਤ ਬਹੁਤ ਹੁੰਦੀ ਹੋਊਗੀ, ਜਾਂ ਰੀਲਾਂ ਵੇਖ ਕੇ ਕਹਿੰਦਾ ਵੀ ਮੈਂ ਵੀ ਖੇਤੀ ਕਰਨੀ ਆ, ਅਤੇ ਉਹ ਥੋੜ੍ਹਾ ਜਿਹਾ ਆਪਦਾ ਧਿਆਨ ਰੱਖ ਲਏ, ਉਹਨੂੰ ਘਾਟੇ ਵੱਡੇ ਪੈਣਗੇ ਜੇ ਉਹ ਰੀਲ ਨੂੰ ਵੇਖ ਕੇ ਰੀਅਲ ਖੇਤੀ ਕਰੂਗਾ ਤਾਂ। ਵੱਡੇ ਵੱਡੇ ਬੰਨ੍ਹ ਵੀ ਲਾਉਣੇ ਪੈਂਦੇ ਆ ਖੇਤੀਆਂ ਕਰਨ ਵਾਸਤੇ। ਖੇਤੀ ਨਾਂ ਦੀ ਖੇਤੀ ਆ, ਔਖਾ ਕੰਮ ਆ, ਐਡਾ ਸੌਖਾ ਵੀ ਨਹੀਂ ਗਾ। ਜਿਹਦੇ ਰਾਸ ਆਈ ਆ, ਉਹਦੀ ਉਹ ਖੇਤੀ ਆ। ਸ਼ਾਇਦ ਇਹ ਗੱਲਾਂ ਬੜਿਆਂ ਬੰਦਿਆਂ ਨੇ ਦੱਸੀਆਂ ਹੋਣਗੀਆਂ, ਸੋ ਅਸੀਂ ਵੀ ਦੱਸੀ ਜਾਂਦੇ ਹਾਂ। ਲੋਕਾਂ ਦੀਆਂ ਚਵਲਾਂ ਸੁਣੀ ਜਾਂਦੇ ਹਾਂ, ਸਾਡੀਆਂ ਵੀ ਸੁਣੀ ਜਾਂਦੇ ਹਾਂ, ਬਸ ਠੀਕ ਆ। ਕਈ ਬੰਦੇ, ਇਹ ਮੈਂ ਚਵਲਾਂ ਵਾਲੀ ਗੱਲ ਤਾਂ ਆਖੀ ਆ ਵੀ ਕਈ ਬੰਦੇ ਪਿਛਲੀਆਂ ਵੀਡੀਓ 'ਚ ਕਈਆਂ ਨੇ ਕਮੈਂਟ ਕਮੁੰਟ ਕੀਤੇ ਆ ਵੀ ਐਵੇਂ ਚਵਲਾਂ ਮਾਰੀ ਜਾਂਦਾ, ਉਹ ਕਰੀ ਜਾਂਦਾ ਜਾਂ ਉਹ ਕਰੀ ਜਾਂਦਾ। ਉਹਨਾਂ ਨਾਲੋਂ ਮੈਂ ਫਿਰ ਵੀ ਠੀਕ ਆ ਮੇਰਾ ਸਿਸਟਮ। ਜਿਹੜੇ ਬੰਦੇ ਆਪਦੀਆਂ ਜਨਾਨੀਆਂ ਵਿਖਾ ਵਿਖਾ ਕੇ ਵਿਊ ਲੈਂਦੇ ਆ ਅਤੇ ਜਾਂ ਕੁਛ ਵੀ ਲਾ ਲਓ, ਕਾਫੀ ਗੱਲਾਂ, ਉਹਨਾਂ ਨਾਲੋਂ ਫਿਰ ਵੀ ਠੀਕ ਆ। ਕਿਤੇ ਨਾ ਕਿਤੇ ਮੇਰੀਆਂ ਚਵਲਾਂ ਉਹਨਾਂ ਨਾਲੋਂ ਚੰਗੀਆਂ, ਬਹੁਤ ਚੰਗੀਆਂ।
ਤੇ ਮੈਂ ਚਵਲਾਂ ਇੱਦਾਂ ਹੀ ਕੰਟੀਨਿਊ ਰੱਖਣੀਆਂ, ਤੇ ਜਿਹੜੇ ਚਵਲਾਂ ਵੇਖਣ ਦੇ ਬਾਈ ਸ਼ੌਕੀਨ ਹੈਗੇ ਆ, ਉਹ ਆਪਾਂ ਨੂੰ ਫੋਲੋ ਕਰ ਦਿਓ। ਸਾਰੇ ਜਣੇ ਵੇਂਹਦੇ ਰਿਹਾ ਕਰੋ। ਹੌਲੀ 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 ਇਹਨਾਂ ਚਵਲਾਂ ਨੂੰ ਆਪਾਂ ਹੋਰ ਚੰਗਾ ਕੰਟੈਂਟ ਬਣਾ ਕੇ ਸਾਰਿਆਂ ਸਾਹਮਣੇ ਲਿਆਵਾਂਗੇ ਤੇ ਸਾਰਿਆਂ ਦੇ ਮੂੰਹ ਹੌਲੀ ਹੌਲੀ ਬੰਦ ਕਰ ਦਿਆਂਗੇ। ਹੁਣ ਆਹ 1.5 ਕਿੱਲਾ ਵਾਟ ਆ ਖਾਲਾ, ਉਹ ਸਾਹਮਣੇ ਇੱਕ ਬੰਦਾ ਆਪਣਾ ਲੱਗਿਆ ਪਿਆ, ਨਾਲ ਮੇਰੀ ਕਹੀ ਪਈ ਆ। ਮੈਂ ਕਿਹਾ ਚੱਲ ਮਾੜੀ ਜਿਹੀ ਵੀਡੀਓ ਬਣਾ ਲਾਂ ਮੈਂ, ਤੇ ਵੀਡੀਓ ਬਣਾਉਣ ਲੱਗ ਪਿਆ। ਬਸ ਹੁਣ ਮੈਂ ਵੀ ਬਾਈ ਨਾਲ ਲੱਗਦਾ। ਵੀ ਗੱਲ ਇਹ ਆ ਵੀ ਖੇਤੀ ਇਕੱਲੀ ਟਰੈਕਟਰ ਦੀ ਨਹੀਂ ਗੀ, ਖੇਤੀ ਹੋਰ ਵੀ ਬਹੁਤ ਕੁਛ ਕਰਨਾ ਪੈਂਦਾ। ਖੇਤੀ 'ਚ ਲੋਕਾਂ ਤੋਂ ਸੰਦ ਵੀ ਮੰਗਣੇ ਪੈਂਦੇ ਆ, ਲੋਕਾਂ ਤੋਂ ਸੰਦ ਲੈਣੇ ਵੀ ਪੈਂਦੇ ਆ, ਕਿਉਂਕਿ ਜ਼ਿਮੀਂਦਾਰ ਸਾਰਾ ਕੁਛ ਆਪ ਪੂਰਾ ਨਹੀਂ ਕਰ ਸਕਦਾ। ਉਹ ਚੀਜ਼ਾਂ ਤਾਂ ਕੋਈ ਦੱਸਦਾ ਹੀ ਨਹੀਂ। ਬਸ ਖੇਤੀ ਕਰਦੇ ਹਾਂ ਜੀ, ਖੇਤੀ ਕਰਦੇ ਹਾਂ ਜੀ। ਟੱਟੂ ਖੇਤੀ ਕਰਦੇ ਹੋ ਤੁਸੀਂ? ਆਹ ਖੇਤੀ, ਇਹਨੂੰ ਕਹਿੰਦੇ ਖੇਤੀ। ਖੇਤੀ ਕਰਨਾ ਸਾਂਝਿਆਂ ਖਾਲਿਆਂ 'ਤੇ ਵੀ ਜਾਣਾ ਪੈਂਦਾ, ਫੇਰ ਪਾਣੀ ਆਉਂਦੇ ਆ ਨਹਿਰਾਂ ਦੇ ਵਾਹਣਾਂ 'ਚ। ਸੌਖੇ ਕੰਮ ਨਹੀਂ ਗੇ। ਮੋਟਰਾਂ ਸੜਦੀਆਂ ਸੀਜ਼ਨਾਂ ਦੇ ਵਿੱਚ, ਉਹ ਵੀ ਕੰਪਰੋਮਾਈਜ਼ ਕਰਨੇ ਪੈਂਦੇ ਆ, ਇੱਕ ਦੂਜੇ ਨੂੰ ਚੀਜ਼ ਦੇਣੀ ਲੈਣੀ ਪੈਂਦੀ ਆ, 70 ਗੱਲਾਂ। ਇਕੱਲੇ ਟਰੈਕਟਰ ਚਲਾਉਣ ਨੂੰ ਖੇਤੀ ਨਹੀਂ ਆਂਹਦੇ। ਅਤੇ ਜਿਹੜੇ ਬੰਦੇ ਆਪਣੀਆਂ ਗੱਲਾਂ ਨੂੰ ਚਵਲਾਂ ਦੱਸਦੇ ਆ, ਮੈਨੂੰ ਲੱਗਦਾ ਵੀ ਉਹਨਾਂ ਦੀ ਸੋਚ ਹੀ ਓਡੀ ਕੁ ਆ, ਛੋਟੀ ਸੋਚ ਦੇ ਮਾਲਕ ਆ ਉਹ ਬੰਦੇ। ਕਈ ਬੰਦੇ ਕਈ ਵੀਡੀਓ 'ਤੇ ਉਹਨਾਂ ਨੇ ਪੁੱਠਾ ਸਿੱਧਾ ਜਿਹਾ ਬੋਲਿਆ, ਪਰ ਆਪਾਂ ਉਹਨਾਂ ਦੇ ਕਮੈਂਟ ਫਿਰ ਵੀ ਲਾਈਕ ਕੀਤੇ ਆ ਵੀ ਠੀਕ ਆ ਯਾਰ, ਸਿਰ ਮੱਥੇ, ਤੁਸੀਂ ਆਪਣੀ ਵੀਡੀਓ ਦੇਖੀ, ਆਪਦਾ ਕਮੈਂਟ ਆਪਦੀ ਸੋਚ ਅਨੁਸਾਰ ਤੁਸੀਂ ਦੇ ਤਾ। ਬਾਕੀ ਆਪਾਂ ਕਦੇ ਕਿਸੇ ਜਾਤ ਬਾਰੇ, ਕਿਸੇ ਬੰਦੇ ਬਾਰੇ ਕੁਛ ਗਲਤ ਵੀ ਨਹੀਂ ਬੋਲਿਆ। ਅਤੇ ਇਹ ਵੀ ਹੈ ਨਹੀਂ ਵੀ ਜਿਹੜੀ ਵੀਡੀਓ 'ਤੇ ਵਿਊ ਜ਼ਿਆਦਾ ਆ ਗਏ ਉਹਦੇ ਬਾਰੇ ਉਸ ਵੀਡੀਓ ਉਸੇ ਟੋਪਿਕ 'ਤੇ ਆਪਾਂ 4-5 ਵੀਡੀਓ ਛੱਡਤੀਆਂ। ਜਿਹੜੀ ਚੀਜ਼ 'ਤੇ ਜੀਅ ਕਰਦਾ ਉਸ ਚੀਜ਼ 'ਤੇ ਵੀਡੀਓ ਬਣਾਈ ਦੀ ਆ। ਜਿਹੜੀ ਚੀਜ਼ ਲੱਗਦਾ ਵੀ ਇਹ 'ਤੇ ਗੱਲ ਕਰਨੀ ਚਾਹੀਦੀ ਹੈ, ਇਹ ਗੱਲ ਕਰਨ ਵਾਸਤੇ ਹੈਗਾ ਮੁੱਦਾ, ਜਾਂ ਉਹ ਗੱਲਾਂ ਕਰੀ ਦੀਆਂ ਜਿਹੜੀਆਂ ਰੋਜ਼ ਰੋਜ਼ਾਨਾ ਜ਼ਿੰਦਗੀ 'ਚ ਹੋਈ ਜਾਂਦੀਆਂ, ਉਹਦਾ vlog ਬਣਾ ਕੇ ਤੁਹਾਡੇ ਸਾਰਿਆਂ ਸਾਹਮਣੇ ਪੇਸ਼ ਕਰ ਦਈਦਾ। ਉਹਨਾਂ ਨਾਲ ਤਾਂ ਫੇਰ ਵੀ ਠੀਕ ਆ ਨਾ, ਉਹਨਾਂ ਨਾਲ ਤਾਂ ਫੇਰ ਵੀ ਠੀਕ ਆ ਜਿਹੜੇ ਬੰਦੇ ਆਪਦੀਆਂ ਜਨਾਨੀਆਂ ਵਿਖਾ ਕੇ ਵਿਊ ਲੈਂਦੇ ਆ। ਜਿਹੜੇ ਬੰਦੇ ਹੈ ਬੰਦੇ ਪਰ ਉਹ ਜਨਾਨੀਆਂ ਬਣ ਕੇ ਇੰਸਟਾਗ੍ਰਾਮ 'ਤੇ ਜਾਂ ਨੱਚਦੇ ਆ, ਉਹਨਾਂ ਨਾਲ ਤਾਂ ਠੀਕ ਆ ਨਾ। ਸੋ ਜਿਹੜੇ ਬੰਦਿਆਂ ਨੂੰ ਆਪਣੀਆਂ ਗੱਲਾਂ ਵਧੀਆ ਲੱਗਦੀਆਂ, ਸੋ ਆਪਾਂ ਨੂੰ ਫੋਲੋ ਨਹੀਂ, ਬਸ ਤੁਸੀਂ ਸਾਰੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਮੈਨੂੰ ਹੌਸਲਾ ਮਿਲਦਾ ਯਾਰ। ਹੋਰ ਕੋਈ ਮੈਨੂੰ ਇਹ ਨਹੀਂ ਲੱਗਦਾ ਵੀ ਕੁਛ ਤੁਹਾਡਾ ਘੱਟ ਜੂਗਾ ਇਹਦੇ ਨਾਲ, ਜੇ ਮਾੜੀ ਜਿਹੀ ਉਂਗਲ ਮਾਰ ਦਿਓਗੇ ਤਾਂ। ਸੋ ਸਾਰੇ ਜਣੇ ਸਬਸਕ੍ਰਾਈਬ ਕਰੋ ਭਾਈ ਆਪਣੇ ਚੈਨਲ ਨੂੰ, ਹੌਲੀ ਹੌਲੀ ਸਾਰੇ ਜਣੇ ਨਾਲ ਜੁੜੋ, ਤਾਂ ਹੀ ਆਪਾਂ ਚੰਗੇ ਚੰਗੇ ਮੁੱਦਿਆਂ 'ਤੇ ਵਧੀਆ ਤਰੀਕੇ ਨਾਲ ਗੱਲਬਾਤ ਕਰਾਂਗੇ।
ਤੇ ਕਿਸੇ ਦੇ ਮਨ 'ਚ ਕੋਈ ਸਵਾਲ ਹੋਵੇ ਤੇ ਕਮੈਂਟ ਬਾਕਸ 'ਚ ਦੱਸ ਸਕਦਾ। ਆਪਾਂ ਜ਼ਰੂਰ ਜ਼ਰੂਰ ਉਹ 'ਤੇ ਸੁਧਾਰ ਜ਼ਰੂਰ ਕਰਾਂਗੇ। ਜੇ ਕਿਤੇ ਮੈਂ ਗਲਤੀ ਕਰਦਾ ਤਾਂ ਮੈਨੂੰ ਤੁਸੀਂ ਸਾਰਿਆਂ ਨੇ ਦੱਸਣਾ ਵੀ ਹਾਂ ਯਾਰ, ਤੇਰੀ ਇੱਥੇ ਗਲਤੀ ਹੈ, ਤੂੰ ਗਲਤ ਆ। ਹਾਂ, ਇੱਕ ਦੋ ਵੀਡੀਓ 'ਚ ਆਪਾਂ ਗਾਲਾਂ ਗੂਲਾਂ ਕੱਢ ਬੈਠੇ ਹਾਂ, ਪਰ ਉਹ ਹੁਣ ਆਪਾਂ ਘਟਾਤੀਆਂ, ਬਹੁਤ ਘਟਾਤੀਆਂ। ਪਰ ਜਿਹੜੀਆਂ ਵੀਡੀਓ ਕਿਸੇ ਧਰਮ ਨਾਲ ਰਿਲੇਟਡ ਆ, ਕਿਸੇ ਜਾਤ ਨਾਲ ਰਿਲੇਟਡ ਆ, ਕਿਸੇ ਮੰਨ ਲਓ ਸਾਂਝੇ ਮੁੱਦੇ ਨਾਲ ਰਿਲੇਟਡ ਆ, ਉਹ 'ਤੇ ਬਈ ਮੈਂ ਬਹੁਤ ਸੋਚ ਸਮਝ ਕੇ ਬੋਲਦਾ, ਬਹੁਤ ਪਿਆਰ ਨਾਲ ਗੱਲ ਕਰਦਾ। ਪਰ ਜੇ ਕੋਈ ਮੇਰਾ ਆਪਦੀ ਗੱਲਬਾਤ ਆ, ਫਿਰ ਮੈਂ ਕੁਛ ਮਰਜ਼ੀ ਬੋਲਾਂ, ਤੁਹਾਨੂੰ ਮੈਨੂੰ ਲੱਗਦਾ ਨਹੀਂ ਵੀ ਕੋਈ ਦਿੱਕਤ ਹੋਊਗੀ। ਬਾਕੀ ਕੰਟਰੋਲ ਰੱਖਾਂਗੇ, ਸ਼ਬਦਾਵਲੀ ਸੁਧਾਰਾਂਗੇ ਜਿੰਨੀ ਕੁ ਸੁਧਾਰੀ ਗਈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ, ਬਣੇ ਰਹੋ, ਜਿਉਂਦੇ ਵਸਦੇ ਰਹੋ।